ਫਗਵਾੜਾ ਸ਼ਹਿਰ ਵਿੱਚ ਚੋਰਾਂ ਦਾ ਕਹਿਰ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਇਲਾਕਾ ਵਾਸੀ ਵੀ ਹੁਣ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸਿਵਲ ਹਸਪਤਾਲ ਫਗਵਾੜਾ ਦੇ ਬਿਲਕੁਲ ਸਾਹਮਣੇ ਹੀ ਸਥਿਤ ਮੈਡੀਕਲ ਸਟੋਰ ਤੇ, ਜਿੱਥੇ ਕਿ ਚੋਰਾਂ ਨੇ ਦੋ ਦੁਕਾਨਾਂ ਤੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਹਜ਼ਾਰਾਂ ਰੁਪਏ ਦੀ ਨਕਦੀ ਤੇ ਹੱਥ ਸਾਫ਼ ਕਰ ਲਏ। ਇੱਥੇ ਹੀ ਬਸ ਨਹੀਂ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰਾਂ ਵੱਲੋਂ ਦੁਕਾਨਾਂ ਦੀ ਵੀ ਚੰਗੀ ਤਰ੍ਹਾਂ ਨਾਲ ਭੰਨਤੋੜ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਰਜੇਸ਼ ਕੁਮਾਰ ਨੇ ਦੱਸਿਆ ਕਿ ਭਾਰਤ ਮੈਡੀਕਲ ਹਾਲ ਦੇ ਨਾਂ ਤੇ ਉਹਨਾਂ ਦੀ ਚਾਹਲ ਨਗਰ ਵਿਖੇ ਦੁਕਾਨ ਹੈ ਅਤੇ ਸਵੇਰੇ ਜਦੋਂ ਉਹ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਅਤੇ ਦੁਕਾਨ ਅੰਦਰ ਪਈ 17 ਤੋਂ 18 ਹਜ਼ਾਰ ਰੁਪਏ ਦੀ ਨਕਦੀ ਤੋਂ ਇਲਾਵਾ ਦੁਕਾਨ ਦੇ ਅੰਦਰ ਲੱਗੇ ਕੈਮਰੇ ਵਗੈਰਾ ਵੀ ਚੋਰ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਮੈਂ ਭਾਰਤ ਮੈਡੀਕਲ ਹਾਲ ਚਾਹਲ ਨਗਰ ਦਵਾਈਆਂ ਦੀ ਦੁਕਾਨ ਕਰਦਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਸਵੇਰੇ 3:30 ਦੇ 4 ਦੇ ਵਿੱਚ ਵਿੱਚ ਚਾਰ ਬੰਦੇ ਆਏ ਆ ਜੀ, ਗੱਡੀ 'ਚ ਸੀਗੇ ਤੇ ਉਹਨਾਂ ਨੇ ਪਹਿਲਾਂ ਤਾਂ ਬਾਲਾ ਜੀ ਮੈਡੀਕਲ ਹਾਲ ਨਾਲ ਦੀ ਦੁਕਾਨ ਆ, ਉਹਦਾ ਸ਼ਟਰ ਚੱਕਿਆ ਤੇ ਉਹ ਸ਼ਟਰ ਚੱਕ ਕੇ ਗੱਲਾ ਗੁੱਲਾ ਪੱਟਿਆ, ਏਸੀ ਵਗੈਰਾ ਵੀ ਮੇਰੇ ਖਿਆਲ ਉਹਨਾਂ ਦਾ ਪੱਟਿਆ, ਸਾਰਾ ਕੁਝ ਲੈ ਗਏ। ਫਿਰ ਉਹਨਾਂ ਦਾ ਸ਼ਟਰ ਬੰਦ ਕਰਕੇ ਮੈਂ ਭਾਰਤ ਮੈਡੀਕਲ ਹਾਲ 'ਚ ਆਏ, ਉਹਨਾਂ ਨੇ ਸ਼ਟਰ ਚੱਕਿਆ ਤੇ ਮੇਰਾ ਗੱਲਾ ਭੰਨਿਆ, ਕੈਮਰੇ ਭੰਨੇ, ਉਹਦੇ 'ਚੋਂ ਗੱਲੇ 'ਚ 17-18 ਹਜ਼ਾਰ ਰੁਪਇਆ ਸੀ, ਉਹ ਲੈ ਗਏ ਤੇ ਉਸ ਤੋਂ ਬਾਅਦ ਕੈਮਰੇ ਸਾਰੇ ਭੰਨ ਗਏ, ਗੱਲਾ ਭੰਨ ਗਏ, ਮੇਰਾ ਕਾਫੀ ਨੁਕਸਾਨ ਕਰ ਗਏ।
ਸਰ, ਇਹ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
4 ਵਜੇ ਪੂਰੇ ਜੀ। ਕੋਈ ਰਾਹਗੀਰੀ ਚਾਰ ਜਾ ਰਹੇ ਸੀਗੇ, ਉਹਨਾਂ ਨੇ ਦੇਖਿਆ ਵੀ ਮੇਰਾ ਨੰਬਰ ਬਾਹਰ ਬੋਰਡ ਤੇ ਲਿਖਿਆ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਚੱਕਿਆ ਵਾ, ਚੋਰ ਤਾਂ ਅਸੀਂ ਦਬਕਾ ਮਾਰਿਆ, ਉਹ ਨੱਠ ਗਏ, ਪਰ ਹੁਣ ਅੰਦਰ ਕੀ ਕੀ ਸਮਾਨ ਲਗਾਏ ਆ, ਹੋਰ ਨਾ ਨੁਕਸਾਨ ਤੁਹਾਡਾ ਕਰ ਜਾਣ, ਤੁਸੀਂ ਫਟਾਫਟ ਆ ਜਾਓ।
ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ?
4 ਕੁ ਵਜੇ ਪਤਾ ਲੱਗਿਆ ਜੀ।
ਹਾਂਜੀ, ਤੇ ਕਿੰਨੇ ਵਿਅਕਤੀ ਸੀਗੇ ਜਿਹੜੇ?
ਉਹ ਤਾਂ ਕਹਿੰਦੇ ਚਾਰ ਜੀ, ਆਪਾਂ ਤਾਂ ਅੱਖੀ ਦੇਖੇ ਨਹੀਂ।
ਕੋਈ ਕੈਮਰੇ ਕੂਮਰੇ 'ਚ ਆਏ ਆ?
ਕੈਮਰੇ 'ਚ ਆਏ ਆ, DVR ਇਹਨਾਂ ਦਾ ਤਾਂ DVR ਵੀ ਲੈ ਗਏ, ਮੇਰਾ DVR ਬਚਿਆ ਵਾ, ਪਰ ਉਹ ਉਹਦੇ ਤਾਰਾਂ ਤੂਰਾਂ ਕੈਮਰੇ ਤੋੜਨ ਕਰਕੇ ਉਹ DVR short ਹੋ ਗਿਆ, ਉਹਦੇ ਵਿੱਚ ਪਿਕਚਰ ਰੁਕ ਰੁਕ ਕੇ ਆਂਦੀ ਮੋਬਾਈਲ 'ਚ, ਤੇ ਹੁਣ DVR 'ਚੋਂ ਉਹ ਕਹਿੰਦੇ ਅਸੀਂ ਆ ਕੇ ਕੱਢ ਦਿੰਦੇ ਆ ਤੁਹਾਨੂੰ।
ਤੇ ਸਰ, ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਪੁਲਿਸ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਈ।
ਇਸੇ ਤਰ੍ਹਾਂ ਹੀ ਬਾਲਾ ਜੀ ਮੈਡੀਕਲ ਦੇ ਮਾਲਕ ਹੈਪੀ ਨੇ ਦੱਸਿਆ ਕਿ ਉਹਨਾਂ ਨੂੰ ਵੀ ਸਵੇਰੇ ਹੀ ਸੂਚਨਾ ਮਿਲੀ ਸੀ ਕਿ ਉਹਨਾਂ ਦੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਨੇ ਤੇ ਜਦੋਂ ਉਹਨਾਂ ਨੇ ਵੀ ਮੌਕੇ ਤੇ ਆ ਕੇ ਦੇਖਿਆ ਤਾਂ ਦੁਕਾਨ ਦੇ ਅੰਦਰ ਕਾਫੀ ਭੰਨਤੋੜ ਕੀਤੀ ਗਈ ਸੀ ਤੇ ਦੁਕਾਨ ਅੰਦਰ ਪਿਆ ਕੈਸ਼ ਅਤੇ ਲੱਗੇ ਕੈਮਰਿਆਂ ਤੋਂ ਇਲਾਵਾ ਕੁਝ ਦਵਾਈਆਂ ਵੀ ਚੋਰੀ ਹੋ ਚੁੱਕੀਆਂ ਸਨ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ ਤੇ ਚੋਰਾਂ ਨੂੰ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ।
ਤੇ ਸਵੇਰੇ 4 ਕੁ ਵਜੇ ਭਾਈ ਸਾਡੀ ਦੁਕਾਨ ਦੇ ਸਾਰੇ ਸ਼ਟਰ ਪੱਟੇ ਹੋਏ ਸੀਗੇ, ਕੈਮਰੇ ਵਗੈਰਾ ਸਾਰੇ ਲਾ ਕੇ, DVR ਲਾ ਕੇ ਲੈ ਗਏ ਤੇ ਕੁਛ ਮੇਰੇ ਗੱਲੇ 'ਚ ਕੈਸ਼ ਪਿਆ ਸੀ 15,000 ਰੁਪਈਆ, ਉਹਨਾਂ ਵਿੱਚ ਪਰਚੀਆਂ ਪੁਰਚੀਆਂ ਸੀ ਨਾਲ ਹੀ, ਤੇ ਕੁਛ ਇੰਪੋਰਟਡ ਮੈਡੀਸਿਨ ਸੀਗੀਆਂ, ਉਹ ਸਾਰੀਆਂ ਜਦੋਂ ਮੈਂ ਆਇਆ ਸਭ ਕੁਝ ਗੱਲਾ ਗੁੱਲਾ ਪੱਟਿਆ ਸੀ, ਸਭ ਕੁਝ, ਕੁਛ ਵੀ ਹੈ ਨਹੀਂ ਸੀਗਾ। DVR ਵੀ ਲਾਣ ਲਈ ਲੈ ਗਏ, ਕੈਮਰੇ ਆਹ ਸਾਰੇ ਕੈਮਰੇ ਕੁਮਰੇ ਪੱਟ ਕੇ ਲੈ ਗਏ ਨਾਲ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਚੋਰੀ ਦਾ?
ਭਾਈ ਸਵੇਰੇ 4 ਵਜੇ ਸਾਡੇ ਗੁਆਂਢੀ ਹੈਗੇ ਭਾਰਤ ਮੈਡੀਕਲ ਹਾਲ, ਇਹਨਾਂ ਦੀ ਵੀ ਦੁਕਾਨ ਦੇ ਸ਼ਟਰ ਪੱਟ ਹੋਏ। ਕੋਈ ਨਿਹੰਗ ਸਿੰਘ ਜਾਂਦੇ ਪਏ ਸੀਗੇ ਤੇ ਉਹਨਾਂ ਨੇ ਸਾਨੂੰ ਨਾ ਇਹਨਾਂ ਦੀ ਦੁਕਾਨ ਦੇ ਬਾਹਰ ਫੋਨ ਨੰਬਰ ਲਿਖਿਆ ਹੋਇਆ ਆ ਵੀ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਆਏ, ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਤੇ ਆ ਕੇ ਫਿਰ ਦੇਖਿਆ ਵੀ ਸਾਡੀ ਦੁਕਾਨ ਤੇ ਆਹ ਕੰਮ ਆ।
ਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਭਾਈ ਉਸੇ ਵੇਲੇ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਦਿੱਤਾ ਸੀਗਾ ਜੀ, ਤੇ PCR ਵਾਲੇ ਤੇ ਇੱਕ ਇੰਸਪੈਕਟਰ ਸਾਹਿਬ ਹੋਰ ਆਏ ਸੀਗੇ ਸਵੇਰੇ 6 ਕੁ ਵਜੇ ਲਾ ਕੇ, ਉਹਨਾਂ ਨੇ ਸਾਰੀ ਕੰਪਲੇਂਟ ਕੰਪਲੂਟ ਤਾਂ ਉਹਨਾਂ ਨੂੰ ਲਿਖਾਤੀ ਆ। ਬਾਕੀ ਤਾਂ ਦੇਖੋ।
ਕੋਈ CCTV ਕੈਮਰੇ 'ਚ ਆਇਆ ਹੋਵੇ?
CCTV ਭਾਈ ਲਾ ਕੇ ਹੀ ਲੈ ਗਏ, CCTV ਲਾ ਕੇ ਲੈ ਗਏ, DVR ਵੀ ਨਾਲ ਹੀ ਲੈ ਗਏ, ਸਾਰੇ ਕੈਮਰੇ ਵਗੈਰਾ ਨਾਲ ਹੀ ਲੈ ਗਏ।